ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੋ, ਅੱਜ ਤੁਹਾਨੂੰ ਇੱਕ ਇਹੋ ਜਿਹੇ ਘਰ 'ਚ ਲੈ ਕੇ ਜਾ ਰਹੇ ਹਾਂ ਜਿਸੇ ਅੰਦਰ ਜਾ ਕੇ ਤੁਸੀਂ ਇੱਕ ਐਸੀ ਚੀਜ਼ ਵੇਖੋਗੇ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਜ਼ਿੰਦਗੀ ਦੇ ਵਿੱਚ ਤੁਸੀਂ ਕੋਈ ਇਹੋ ਜਿਹਾ ਘਰ ਨਹੀਂ ਵੇਖਿਆ ਹੋਣਾ ਜਿੱਥੇ ਆਹ ਚੀਜ਼ ਹੋਵੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਬਾਈ ਜਿਹੜੇ ਬੰਦੇ ਨੇ ਕੰਮ ਕੀਤਾ ਨਾ, ਉਹਨੂੰ ਸਲੂਟ ਆ ਲੱਖ ਵਾਰ। ਇਹ ਉਹ ਬੰਦਾ ਆ ਜਿਹੜਾ ਲੋਕਾਂ ਦੀ ਜ਼ਿੰਦਗੀਆਂ ਬਚਾਉਂਦਾ ਆ। ਨਾ ਉਹਦੇ ਲਈ ਕੋਈ ਪੈਸਾ ਲੱਗਦਾ, ਨਾ ਕੁਛ ਲੱਗਦਾ। ਪਰ ਤੁਹਾਨੂੰ ਆਹ ਘਰ ਦੇ ਅੰਦਰ ਲੈ ਕੇ ਆਏ ਆ ਜੀ, ਦੇਖੋ ਤੁਸੀਂ, ਆਹ ਘਰ ਹੈ ਜੀ। ਆ ਇੱਥੇ ਇਹਨਾਂ ਦੇ ਕਮਰੇ ਬਣੇ ਨੇ ਹਨਾ, ਜਿੱਥੇ ਆਪਦੀ ਜ਼ਿੰਦਗੀ ਬਤੀਤ ਕਰਦੇ ਨੇ, ਰਹਿੰਦੇ ਨੇ। ਤੇ ਘਰ ਦੇ ਮਗਰਲੇ ਪਾਸੇ ਇੱਕ ਅਜਿਹੀ ਚੀਜ਼ ਲਾਈ ਹੋਈ ਹੈ ਇਹਨਾਂ ਨੇ, ਇਹ ਤੁਸੀਂ ਵੀ ਵੇਖ ਕੇ ਹੈਰਾਨ ਰਹਿ ਜਾਓਗੇ। ਆਹ ਲਓ ਜੀ, ਇਹ ਘਰ ਦਾ ਮਗਰਲਾ ਪਾਸਾ ਜਿੱਥੇ ਲੋਕੀ ਫਾਰਮ ਹਾਊਸ ਬਣਾਉਂਦੇ ਨੇ, ਜਿੱਥੇ ਕੁਰਸੀਆਂ ਟੇਬਲ ਲਾ ਕੇ ਸ਼ਾਮ ਨੂੰ ਪਾਰਟੀਆਂ ਕਰਦੇ। ਤੇ ਆਹ ਵੀਰ ਨੇ ਕਰਤਾ ਇੱਕ ਵੱਖਰਾ ਕੰਮ। ਤੁਸੀਂ ਵੇਖ ਸਕਦੇ ਹੋ ਬਾਈ ਨੇ ਇੱਥੇ ਜੰਗਲ ਤੇ ਨਰਸਰੀ ਬਣਾ ਲਈ ਫ੍ਰੀ ਬੂਟਿਆਂ ਦੀ। ਬਾਈ ਇੰਨਾ ਜ਼ਿਆਦਾ ਪਿਆਰ ਕਰਦਾ ਗ੍ਰੀਨਰੀ ਨੂੰ। ਆ ਦੇਖੋ ਤੁਸੀਂ, ਮੋਲਸਰੀ ਲਿਖਿਆ ਹੋਇਆ ਜੀ। ਆ ਨਾਲ ਲਿਖਿਆ, ਜੇ ਕੱਲ ਦਾਸ ਨਾ ਉਪਜੈ ਸੋ ਕੱਲ ਢਾਕ ਪਲਾਸ। ਇਹ ਪਲਾਸ ਦਾ ਜਿਹੜਾ ਬੂਟਾ ਹੈ ਉਹਦੇ ਬਾਰੇ ਲਿਖਿਆ ਹੋਇਆ ਜੀ। ਸੋ ਬਾਣੀ ਦੇ ਵਿੱਚ ਵੀ ਬਾਣੀ ਦੀਆਂ ਤੁਕਾਂ ਦੇ ਨਾਲ ਇਹਨੂੰ ਉਹਦਾ ਬਸ- ਅ, ਕੀਤਾ ਹੋਇਆ ਜੀ ਉਲੇਖ। ਸੋ ਆਹ ਸਾਰਾ ਤੁਸੀਂ ਦੇਖ ਸਕਦੇ ਹੋ। ਇਹ ਬਾਈ ਜੀ ਨੇ ਜੀ, ਵੀਰੇ ਦਾ ਨਾਂ ਹੈਗਾ ਜੀ ਸਤਪਾਲ ਸਿੰਘ ਦੇੜਕਾ, ਜਿਹੜੇ ਜਗਰਾਵਾਂ ਦੇ ਇੱਕ ਪਿੰਡ ਰਾਮਗੜ੍ਹ ਭੁੱਲਰ ਦੇ ਵਿੱਚ ਰਹਿੰਦੇ ਨੇ। ਇਹ ਉਹਨਾਂ ਦਾ ਘਰ ਹੈ ਜੀ। ਜਿਹੜਾ ਬੰਦਾ ਆਪਣੇ ਆਪ ਨੂੰ ਜਿਹਨੇ ਸਮਰਪਿਤ ਕਰਤਾ, ਮੈਂ ਤੁਹਾਡੀ ਗੱਲ ਕਰਾਉਂ ਹੁਣੀ, ਬਾਈ ਉਹ ਮਗਰ ਫਿਰਦੇ ਨੇ। ਇੱਕ ਵਾਰੀ ਇਹਨਾਂ ਤੋਂ ਵੀ ਸਮਾਂ ਮੰਗੀਏ, ਦੋ ਲਫ਼ਜ਼ ਇਹਨਾਂ ਦੇ ਵੀ ਸੁਣ ਲਈਏ ਅੱਜ, ਕਿਉਂਕਿ ਜ਼ਰੂਰੀ ਆ ਭਾਈ ਜਿਹੜਾ ਬੰਦਾ ਇੰਨਾ ਸਮਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਹੋ, ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਤੁਸੀਂ ਦੱਸੋ?
ਬਾਈ ਆ ਕੀ ਚੱਕਰ ਆ ਜਿਹੜਾ ਤੁਸੀਂ ਇੰਨਾ ਕੁਝ ਕਰੀ ਜਾਂਦੇ ਹੋ? ਇੱਥੇ ਆ ਬੂਟੇ ਲਾਇਆ ਤੁਸੀਂ, ਇਹ ਕੋਈ ਦੁਕਾਨ ਖੋਲੀ ਆ? ਨਾਲੇ ਤਾਂ ਸਾਨੂੰ ਅਸੀਂ ਸੁਣਿਆ ਸੀ ਤੁਸੀਂ ਫ੍ਰੀ ਦਿੰਦੇ ਹੋ।
ਅਹ ਵੀਰੇ ਇਹ ਨਾ ਅਹ ਆਪਣੀ ਗ੍ਰੀਨ ਪੰਜਾਬ ਮਿਸ਼ਨ ਟੀਮ ਸੰਸਥਾ ਵਾ।
ਅੱਛਾ।
ਤੇ ਇਹ ਜਿਹੜੀ ਧਰਤੀ ਮਾਂ ਦੀ ਸੇਵਾ ਨਰਸਰੀ ਦਾ ਨਾਮ ਆ, ਧਰਤੀ ਮਾਂ ਦੀ ਸੇਵਾ ਨਰਸਰੀ। ਤੇ ਇਹਦੇ 'ਚ ਆਪਾਂ ਪੁਰਾਤਨ ਜਿਹੜੇ ਆਪਣੇ ਵਿਰਾਸਤੀ ਰੁੱਖ ਆ ਜਿਹੜੇ ਅਲੋਪ ਹੋ ਚੁੱਕੇ ਆ, ਉਹ ਆਪਾਂ ਲੱਭ ਲੱਭ ਕੇ ਲਿਆਉਂਦੇ ਆ ਸਹਾਰਨਪੁਰ ਤੋਂ, ਲਖਨਊ ਤੋਂ, ਯੂਪੀ ਚੋਂ ਜਾਂ ਹੋਰ ਕਿਤੋਂ, ਫਰੀਦ ਫਿਰੋਜ਼ਪੁਰ ਵਾਲੇ ਸਾਈਡ ਤੋਂ।
ਹਾਂ। ਤੇ ਵੀਰੇ ਫਿਰ ਮੈਂ ਤੁਹਾਨੂੰ ਬਾ- ਬਾਹਲੀ ਲੰਬੀ ਗੱਲ ਨਹੀਂ ਖਿੱਚਣੀ ਆਪਾਂ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਆਪ ਦੀ ਜ਼ਿੰਦਗੀ ਸਾਰੀ ਇੱਧਰਲੇ ਪਾਸੇ ਕਿਉਂ ਲਾਤੀ?
ਹੂੰ ਹੂੰ
ਇਹ ਕੀ ਇੰਨਾ ਕਿੰਨਾ ਕੁ ਪਿਆਰ ਆ ਤੁਹਾਨੂੰ ਕੁਦਰਤ ਨਾਲ? ਲੋਕ ਤਾਂ ਪੰਜਾਹ ਪੰਜਾਹ ਹਜ਼ਾਰ ਦੇ ਏਸੀ ਲਈ ਜਾਂਦੇ ਆ, ਤੁਹਾਡੇ ਵਰਗਾ ਬੰਦਾ ਬੂਟਾ ਕਿਸੇ ਨੂੰ ਦੇ ਵੀ ਦਿੰਦਾ, ਅਗਲਾ ਚੱਕ ਕੇ ਸਿੱਟ ਦਿੰਦਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਉਹਨੇ ਲਾਇਆ ਕਿ ਨਹੀਂ ਲਾਇਆ। ਪਰ ਤੁਹਾਨੂੰ ਇੰਨਾ ਪਿਆਰ ਕਿਉਂ ਹੋਇਆ ਇਹਦੇ ਨਾਲ?
ਵੀਰੇ ਅਸਲ ਦੇ ਵਿੱਚ ਇਹ ਸਾਡੀ ਜ਼ਰੂਰਤ ਆ। ਜੇ ਐਡੇ ਐਡੇ ਹੌਸਪੀਟਲ ਬਣੇ ਆ, ਬਿਮਾਰੀਆਂ ਲੋਕਾਂ ਨੂੰ ਲੱਗੀਆਂ ਵਾ, ਤਾਂ ਦਰਖਤਾਂ ਦੇ ਨਾਲੋਂ, ਕੁਦਰਤ ਦੇ ਨਾਲੋਂ ਅਸੀਂ ਟੁੱਟੇ ਆ ਤਾਂ ਲੱਗੀਆਂ ਵਾ। ਕੁਦਰਤ ਦੇ ਨਾਲ ਸਾਨੂੰ ਜੁੜਨਾ ਪਊਗਾ। ਇੱਕ ਮੈਸੇਜ ਲੈ ਕੇ ਪਹੁੰਚੇ ਆ, ਇੱਕ ਸੁਨੇਹਾ ਲੈ ਕੇ ਆ, ਕਰਨਾ ਲੋਕਾਂ ਨੇ ਆਪ ਆ। ਸੋ ਦਰਖਤ ਲਾ ਕੇ ਪਾਲਣ ਦੇ ਨਾਲ ਸਾਡੀਆਂ ਬਿਮਾਰੀਆਂ ਵੀ ਦੂਰ ਹੋਣਗੀਆਂ।
ਸੋ ਲਓ ਜੀ ਵੀਰੋ, ਇਹ ਇਨਸਾਨ ਦਾ ਬਣਾਇਆ ਹੋਇਆ ਹਸਪਤਾਲ ਨਹੀਂ, ਇਹ ਕੁਦਰਤ ਦਾ ਹਸਪਤਾਲ ਆ। ਮੈਂ ਬੇਨਤੀ ਕਰੂੰਗਾ ਇਹੋ ਜਿਹੇ ਸੁਨੇਹੇ ਨੂੰ ਪੂਰੀ ਦੁਨੀਆ ਦੇ ਵਿੱਚ ਫੈਲਾਓ ਤਾਂ ਕਿ ਲੋਕ ਜਿਹੜੇ ਹੈਗੇ ਨੇ ਅਵੇਅਰ ਹੋਣ। ਜਿੰਨਾ ਧੱਕਾ ਹੁਣ ਹਸਪਤਾਲਾਂ 'ਚ ਜਾਂ ਡਾਕਟਰਾਂ ਕੋਲੇ ਪਿਆ, ਵੈਸੇ ਤਾਂ ਹਸਪਤਾਲਾਂ ਡਾਕਟਰਾਂ ਦੇ ਨਾਲ ਨਾਲ ਹੁਣ ਬਾਬਿਆਂ ਕੋਲੇ ਵੀ ਧੱਕਾ ਪੈਣ ਲੱਗ ਗਿਆ, ਜਿਹੜੇ ਟੂਣੇ ਟੱਪੇ ਕਰਕੇ ਕਹਿੰਦੇ ਠੀਕ ਕਰ ਦਿਆਂਗੇ ਤੇ ਬੰਦਾ ਆਪਦੀ ਜ਼ਿੰਦਗੀ ਗਵਾ ਲੈਂਦਾ। ਤਾਂ ਮੈਨੂੰ ਲੱਗਦਾ ਇਹ ਟੂਣਿਆਂ ਟੱਪਿਆਂ ਨਾਲੋਂ ਵੀ ਚੰਗਾ ਹਸਪਤਾਲ ਆ। ਸੋ ਇਹ ਕੁਦਰਤ ਦਾ ਹਸਪਤਾਲ ਆ ਜੀ। ਇਸ ਵੀਡੀਓ ਨੂੰ ਦੱਬ ਕੇ ਸਾਂਝਾ ਕਰੋ ਤੇ ਵੀਰ ਸਤਪਾਲ ਸਿੰਘ ਦੇੜਕਾ ਦੀ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।